ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਅੱਜ ਫੇਰ ਚੱਲੇ ਆਂ। ਤੇ ਲੋ ਜੀ, ਇਹ ਬੇਟੇ ਨੂੰ ਫੜਾ ਦਈਏ ਚਾਬੀ ਆਪਾਂ। ਤੇ ਆਪਾਂ ਚੱਲੇ ਹਾਂ ਅੱਜ ਫਿਰ ਭੋਗ ਤੇ ਐਤਵਾਰ ਨੂੰ। ਤੇ ਉਹਨੇ ਦੇਖਿਆ ਹੀ ਨਹੀਂ, ਅਸੀਂ ਗੱਲਾਂ ਕਰਦੇ ਸੀਗੇ। ਅਸੀਂ ਕਿਹਾ ਵੀ ਉਹ ਦੇਖਦਾ ਹੀ ਨਹੀਂ, ਝਾਕਦਾ ਹੀ ਨਹੀਂ। ਹੁਣ ਦੇਖਿਆ, ਹੁਣ ਆ ਗਿਆ, ਹੁਣ ਚਾਬੀ ਫੜਾ ਦਈਏ। ਘਰੇ ਗੇੜਾ ਮਾਰਿਆ ਉਹ ਦਿਨ 'ਚ, ਜੇ ਮਾਰਨਾ ਹੋਊਗਾ। ਤੇ ਮੱਝਾਂ ਮੁੱਝਾਂ ਨੂੰ ਦੇਖ ਆਊ।
ਕੇਸਰ ਨਾ ਆਇਆ ਨੇ ਪਾਉਣਾ ਵੀ।
ਪੁੱਛ ਲੈਨੇ ਆ ਫਿਰ, ਬਟੂਆ ਤਾਂ ਚੱਕਣਾ ਪੈਣਾ, ਵੀਰੇ ਨੂੰ ਫੋਨ ਕਰ ਲੈਨੇ ਆ।
ਹੋਰ।
ਉਹ ਤਾਂ ਜੇ ਲੈਣ ਜਾ 70-80 ਨੇ।
ਹੋਰ ਉਹ ਤਾਂ ਹੈਗੇ ਉਹਨੇ।
ਰੇਟ ਮੋਮ
ਆਪਾਂ ਤਾਂ ਹੁਣ ਖੁੱਲੀ ਜੀ ਬਣਾ ਲਈ।
ਖਾਈ ਜਾਵਾਂਗੇ 8 ਦਿਨ।
ਨਾ ਸਬਜ਼ੀ ਵੱਧ ਖਾ ਲਵੇ।
ਰੋਟੀ ਘੱਟ ਖਾ ਲਵੇ, ਸਬਜ਼ੀ ਖਾਈ ਜਾਵੇ ਹਨਾ।
ਜਵਾਕ
ਰੋਜ਼ ਖਾਈ ਜਾਵੇ।
ਆਹ ਆਪਣੇ ਪਿੰਡ ਦਾ ਬੰਦਾ ਜਾ ਰਿਹਾ, ਦੇ ਲੈ ਮੈਂ ਪਿੱਛੋਂ ਪਛਾਣਤਾ।
ਹਾਂ, ਮੈਂ ਵੀ ਦੇਖਿਆ ਇਹ।
ਕਹਿੰਦੀ ਮੇਰੇ ਹੱਥ ਦਾ ਰਿਸ਼ਤਾ ਲੈ ਲਵਾਂਗੇ।
ਕਿ ਹੱਥ ਨੂੰ ਕੀ ਹੋਇਆ ਵਾ? ਮੁਸਲਮਾਨ ਨੇ?
ਦਾਦਾ ਉਹਦਾ ਆਹ ਜਿਹੜਾ ਉਹਦਾ
ਵਕੀਲ ਸੀ, ਹਾਂ, ਮੁਸਲਮਾਨ ਨੇ ਇਹ।
ਪਿੰਜੇ ਮੁਸਲਮਾਨ।
ਅੱਛਾ, ਪਿੰਜੇ ਮੁਸਲਮਾਨ। ਨਹੀਂ ਬੱਤੀਆਂ ਹੈਗੀਆਂ।
ਨਾ ਹੈਗੀ ਨਾ ਸਹੀ ਤੇ।
ਫੁਆਰਾ ਚੱਲਦਾ ਤਾਂ ਹੈ।
ਉਹਨੇ ਭੈਣ ਦੀ ਚਾਰੇ ਪਾਸੇ ਨੂੰ ਕਿਵੇਂ ਕੰਟਰੋਲ ਲਾਈਆਂ ਤਾਂ ਹੋਈਆਂ।
ਫੁਆਰਾ ਚੱਲਦਾ ਤਾਂ ਹੈ। ਕਈ ਵਾਰੀ ਦੇਖਿਆ।
ਉਹ ਮੈਂ ਕਈ ਵਾਰੀ ਲਾਈਟ ਵੀ ਭੱਜ ਸਕਦੀ ਹੈ, ਤੂੰ ਤਾਂ ਹੁਣ ਸਾਰਾ ਕੁਝ ਬੋਲਦੀ ਆ, ਹੁਣ ਕਤੂਰੇ ਗਿਣਦੀ ਆ।
ਉਹ ਤਾਂ ਗਿਣਨੇ ਹੀ ਪੈਂਦੇ ਨੇ ਕਤੂਰੇ ਤਾਂ, ਵੀ ਕਿਉਂ ਨਹੀਂ ਚੱਲਦਾ।
ਆ ਕੀ ਬਣ ਗਿਆ ਉਰੇ ਸਭ ਤੇ?
ਇਹ ਉਹੀ ਚੀਜ਼
ਜਿਹੜੀ ਉੱਥੇ ਅੰਬਾਲੇ ਦੇਖੀ ਸੀ।
ਮੈਂ ਕਹਿੰਦਾ ਸਭ ਨਾਲੋਂ ਪਹਿਲਾਂ ਆਪਾਂ ਹੀ ਆਏ ਆ। ਆ ਉਰੇ ਲਾ ਦੀ ਫਿਰ। ਬਸ ਫਿਰ ਬਾਹਰ ਹੀ ਆ ਜਾਣਾ। ਲਾਏ ਹੋਏ ਨੇ ਪੈਸੇ ਜਾਂ ਬਾਬਾ ਨੱਚੋ।
ਵਧੀਆ ਉੱਥੇ ਕੰਮ ਕਰਦੇ ਨੇ। ਇਹ ਵੀ ਆਲੇ ਦੁਆਲੇ ਦੇਖ ਲਈ ਤੁਸੀਂ।
ਲਓ ਜੀ ਵਾਹਿਗੁਰੂ ਜੀ, ਆ ਕੇ ਮਸ਼ੀਨ ਲਗਾਤੀ, ਕੱਪੜੇ ਧੋ ਤੇ ਕੁਛ ਤਾਂ ਪਾ ਗਈ ਤੀ ਸਵੇਰੇ, ਤੌਲੀਏ ਧੋ ਗਈ, ਇਹ ਪਾ ਗਈ ਸੀਗੀ, ਧੋ ਗਈ ਸੀਗੀ, ਇਹ ਧੋ ਕੇ ਝੱਲ ਕੇ ਸੁਕਾ ਕੇ ਰੱਖ ਤੇ। ਇੱਧਰ ਧੋਨੇ ਹੋਰ ਚਾਦਰਾਂ ਚੁਦਰਾਂ ਤੇ ਇੱਧਰ ਲਗਾਉਣੇ ਆ ਤੜਕਾ। ਤੇ ਇੱਧਰ ਧਰੇ ਆਪਾਂ ਨੇ ਦੁੱਧ ਗਰਮ, ਵੀ ਗਰਮ ਹੋ ਗਿਆ, ਬਸ ਬੰਦ ਕਰ ਦੇਣੀ ਆ, ਫਿਰ ਜ਼ਿਆਦਾ ਗਰਮ ਹੋ ਗਈ। ਤੇ ਦੁੱਧ ਗਰਮ ਹੋ ਗਿਆ ਤੇ ਇੱਧਰ ਤੇਲ, ਘਿਓ, ਤੇਲ ਨਹੀਂ ਅੱਜ ਘਿਓ, ਅੱਜ ਘਿਓ, ਦੁੱਧ ਹੋ ਗਿਆ ਤਾਂ ਅੱਜ ਘਿਓ ਤੜਕਾ। ਤੇ ਲਓ ਜੀ, ਪੈ ਗਿਆ ਸੀ ਪੜਾਕਾ। ਤੇ ਘਿਓ ਗਰਮ ਕਰਕੇ ਤੇ ਪਾਤਾ ਮਸਾਲਾ, ਇਹਨੂੰ ਭੁੰਨਦੇ ਆ ਇਹਨੇ।
ਦੂਈ ਮਾਂ ਨਾ ਕਿੱਥੇ ਵਗ ਗਈ? ਲੋ ਜੀ, ਕੱਪੜੇ ਸੁੱਕਣੇ ਪਾ ਤੇ ਧੋ ਤੇ ਆ ਕੇ, ਤੇ ਸਵੇਰੇ ਧੋ ਤੇ ਉਸ ਕੰਮ ਨਿਬੜ ਗਿਆ ਆਪਣਾ ਹੁਣ। ਲੋ ਜੀ, ਸਵੇਰੇ ਸਵੇਰੇ ਧੋ ਕੇ ਕੰਮ ਨਿਬੜ ਗਿਆ ਆਪਣਾ ਸਾਜਰੇ 8:30 ਵਜੇ ਨੂੰ। ਆਪਾਂ ਹੁਣ ਚੱਲਦੇ ਹਾਂ। ਹਲੇ ਧੁੱਪ ਆਈ ਨਹੀਂ, ਧੁੱਪ ਵਧੀਆ ਨਿਕਲੂਗੀ ਅੱਜ ਦਿਨ 'ਚ, ਵਧੀਆ ਸੁੱਕ ਜਾਣਗੇ ਜਾਨੂੰ ਸ਼ਾਮ ਤੱਕ ਜਾਨੂੰ ਆਪਾਂ ਆਵਾਂਗੇ। ਤੇ ਸਾਰੇ ਧੋ ਤੇ ਕੋਟੀਆਂ ਕੂਟੀਆਂ, ਕੋਟ, ਚਾਦਰਾਂ ਚੁਦਰਾਂ, ਨਿਬੜ ਗਿਆ ਕੰਮ ਆਪਣਾ। ਤੇ ਆ ਕੇ ਦੇਖਦੇ ਹਾਂ।